ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਤਾਰੀ ਬੁਰਜੀਆ ਤੇ ਮੈਂ ਇੱਕ ਗੀਤ ਲਿਖਿਆ ਆ ਕਿ ਜੋ ਪਿੱਛੇ ਜਿਹੇ ਖਬਰ ਸੁਣੀ ਸੀ ਕਿ ਆਪਣੇ ਮੇਨ ਜਿਹੜੇ ਜਥੇਦਾਰ ਆ, ਆਪਣੇ ਪ੍ਰਧਾਨ ਆ ਗੁਰਦੁਆਰਿਆਂ ਦੇ, ਉਹੀ ਗੋਲਕ ਦੀ ਮਾਇਆ ਵਰਤ ਰਹੇ ਆ। ਆਪਣੇ ਕਿੰਨੀ ਬੁਰੀ ਗੱਲ ਆ ਉਹਨਾਂ ਵਾਸਤੇ ਵੀ ਜੋ ਆਪਣੇ ਪ੍ਰਧਾਨ ਆ, ਮੇਨ ਆ, ਉਹੀ ਇਹ ਚੀਜ਼ਾਂ ਕਰਦੇ ਆ ਤੇ ਆਮ ਜਨਤਾ ਕੀ ਕਰੂਗੀ। ਤੇ ਪਿੱਛੇ ਜਿਹੇ ਬਾਕੀ ਜੋ ਜਰਮਨ ਦੇ ਵਿੱਚ ਹੋਇਆ, ਉਹ ਵੀ ਮਾੜੀ ਗੱਲ ਆ। ਗੋਰੇ ਹੱਸਦੇ ਹੋਣੇ ਆ ਵੀ ਕਿੱਦਾਂ ਦੇ ਬੰਦੇ ਆ, ਆਪਸ ਦੇ ਵਿੱਚ ਹੀ ਲੜੀ ਜਾਂਦੇ, ਇੱਕ ਦੂਜੇ ਦੀਆਂ ਪੱਗਾਂ ਲਾਹੀ ਜਾਂਦੇ ਆ। ਇਹ ਕਿੱਦਾਂ ਦੇ ਬੰਦੇ, ਉੱਦਾਂ ਸਾਰੀ ਦੁਨੀਆ 'ਚ ਪ੍ਰਚਾਰ ਕਰਦੇ ਫਿਰਦੇ ਆ ਵੀ ਸਾਡਾ ਧਰਮ ਬਹੁਤ ਵਧੀਆ, ਇੱਦਾਂ ਤੇ ਆਪਸ 'ਚ ਹੀ ਲੜੀ ਜਾਂਦੇ ਸਿੰਘ ਗੁਰੂ ਦੇ ਤੇ ਇੱਕ ਦੂਜੇ ਦੀਆਂ ਪੱਗਾਂ ਲਾਹੀ ਜਾਂਦੇ ਆ ਤੇ ਪੁਲਿਸ ਵੀ ਆਉਂਦੀ, ਕਿੰਨੀ ਹੱਸਦੇ ਹੀ ਹੋਣੇ ਆਪਣੇ ਤੇ। ਸ਼ਰਮ ਵਾਲੀ ਗੱਲ ਆ ਉਹਨਾਂ ਲੋਕਾਂ ਲਈ, ਆਪਣੇ ਇਹੋ ਜਿਹੇ ਲੋਕਾਂ ਨੂੰ ਸੋਚਣਾ ਚਾਹੀਦਾ ਯਾਰ ਵੀ ਇੱਦਾਂ ਨਹੀਂ ਕਰਨੀ ਚਾਹੀਦੀ। ਉਹ ਵੀ ਬਾਹਰਲਿਆਂ ਮੁਲਕਾਂ ਦੇ ਵਿੱਚ ਤਾਂ ਖਾਸ ਕਰਕੇ ਨਹੀਂ ਇੱਦਾਂ ਕਰਨੀ ਚਾਹੀਦੀ। ਬਾਹਰਲਿਆਂ ਲੋਕਾਂ ਨੂੰ ਪਤਾ ਲੱਗਦਾ ਫਿਰ ਆਪਣਾ ਵੀ ਇੰਨੇ ਮਾੜੇ ਲੋਕ ਆ। ਤੇ ਮੈਂ ਉਹਨਾਂ ਤੇ ਇੱਕ ਗੀਤ ਲਿਖਿਆ ਸੀ, ਜੇ ਵਧੀਆ ਲੱਗਿਆ ਤਾਂ ਸ਼ੇਅਰ ਕਰ ਦਿਓ।
ਹੋ ਕਿਤੇ ਸੁਣਦੇ ਸੀ ਉਹ ਕਬਜ਼ਾ ਪੰਜ ਕਨਾਲਾਂ ਦਾ, ਅੱਜ ਹੋ ਗਿਆ ਕਬਜ਼ਾ ਗੁਰਦੁਆਰਾਂ ਦਾ। ਹੋ ਸ਼ਰਮ ਨੀ ਆਉਂਦੀ ਧਰਮ ਦੇ ਠੇਕੇਦਾਰਾਂ ਨੂੰ, ਗੋਲਕ ਦੀ ਮਾਇਆ ਨਾਲ ਚਲਾਉਂਦੇ ਕਾਰਾਂ ਨੂੰ। ਹੋ ਸ਼ਰਮ ਨੀ ਆਉਂਦੀ ਧਰਮ ਦੇ ਠੇਕੇਦਾਰਾਂ ਨੂੰ, ਗੋਲਕ ਦੀ ਮਾਇਆ ਨਾਲ ਚਲਾਉਂਦੇ ਕਾਰਾਂ ਨੂੰ। ਹੋ ਸਭ ਰਲ ਮਿਲ ਕੇ ਇਹ ਖਾਂਦੇ ਨਾਲ ਜੋੜ ਸਰਕਾਰਾਂ ਦਾ, ਅੱਜ ਹੋ ਗਿਆ ਕਬਜ਼ਾ ਗੁਰਦੁਆਰਾਂ ਦਾ। ਹੋ ਕਿਤੇ ਸੁਣਦੇ ਸੀ ਉਹ ਕਬਜ਼ਾ ਪੰਜ ਕਨਾਲਾਂ ਦਾ, ਅੱਜ ਹੋ ਗਿਆ ਕਬਜ਼ਾ ਗੁਰਦੁਆਰਾਂ ਦਾ। ਹੋ ਗੁਰੂ ਦੇ ਮੋਹਰੇ ਲੱਥਣ ਪੱਗਾਂ ਪ੍ਰਧਾਨਗੀਆਂ ਲਈ ਲੜਦੇ ਨੇ, ਆਉਂਦੀ ਪੁਲਿਸ ਤੇ ਜੁੱਤੀਆਂ ਸਣੇ ਹੀ ਅੰਦਰ ਵੜਦੇ ਨੇ। ਹੋ ਗੁਰੂ ਦੇ ਮੋਹਰੇ ਲੱਥਣ ਪੱਗਾਂ ਪ੍ਰਧਾਨਗੀਆਂ ਲਈ ਲੜਦੇ ਨੇ, ਇਹ ਆਉਂਦੀ ਪੁਲਿਸ ਤੇ ਜੁੱਤੀਆਂ ਸਣੇ ਹੀ ਅੰਦਰ ਵੜਦੇ ਨੇ। ਹੋ ਭੁੱਲ ਗਿਆ ਖਿਆਲ ਇਹਨਾਂ ਨੂੰ, ਹੋ ਭੁੱਲ ਗਿਆ ਖਿਆਲ ਇਹਨਾਂ ਨੂੰ ਗੁਰੂ ਦਿਆਂ ਸਤਿਕਾਰਾਂ ਦਾ, ਅੱਜ ਹੋ ਗਿਆ ਕਬਜ਼ਾ ਗੁਰਦੁਆਰਾਂ ਦਾ। ਹੋ ਕਿਤੇ ਸੁਣਦੇ ਸੀ ਉਹ ਕਬਜ਼ਾ ਪੰਜ ਕਨਾਲਾਂ ਦਾ, ਅੱਜ ਹੋ ਗਿਆ ਕਬਜ਼ਾ ਗੁਰਦੁਆਰਾਂ ਦਾ। ਹੋ ਫਿਰਦੇ ਨਕਲੀ ਬਾਬੇ ਗੁਰੂ ਦੇ ਚੋਲੇ ਪਾ ਕੇ ਜੀ, ਪਿੰਡ ਪਿੰਡ ਘੁੰਮਣ ਗੁਰੂ ਦੇ ਸਿੰਘ ਕਹਾ ਕੇ ਜੀ। ਹੋ ਫਿਰਦੇ ਨਕਲੀ ਬਾਬੇ ਗੁਰੂ ਦੇ ਚੋਲੇ ਪਾ ਕੇ ਜੀ, ਪਿੰਡ ਪਿੰਡ ਘੁੰਮਣ ਗੁਰੂ ਦੇ ਸਿੰਘ ਕਹਾ ਕੇ ਜੀ। ਹੋ ਇੱਕ ਵਧ ਗਿਆ ਰਕਬਾ ਡੇਰਿਆਂ ਦੀਆਂ ਕਤਾਰਾਂ ਦਾ, ਅੱਜ ਹੋ ਗਿਆ ਕਬਜ਼ਾ ਗੁਰਦੁਆਰਾਂ ਦਾ। ਉਹ ਕਿਤੇ ਸੁਣਦੇ ਸੀ ਉਹ ਕਬਜ਼ਾ ਪੰਜ ਕਨਾਲਾਂ ਦਾ, ਅੱਜ ਹੋ ਗਿਆ ਕਬਜ਼ਾ ਗੁਰਦੁਆਰਾਂ ਦਾ, ਅੱਜ ਹੋ ਗਿਆ ਕਬਜ਼ਾ ਗੁਰਦੁਆਰਾਂ ਦਾ।
ਸਤਿ ਸ੍ਰੀ ਅਕਾਲ ਜੀ। ਜੇ ਤੁਹਾਨੂੰ ਸੱਚਾਈ ਲੱਗੀ ਹੋਈ ਤਾਂ ਸ਼ੇਅਰ ਕਰ ਦਿਓ। Thank you ਤੁਹਾਡਾ ਸਾਰਿਆਂ ਦਾ ਸੁਣਨ ਵਾਸਤੇ।